ਹਾਂਜੀ, ਮੇਰੀਆਂ ਭੈਣਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸੂਟ ਦੀਆਂ ਪਲੇਟਾਂ ਪਾ ਕੇ ਦੱਸਾਂਗੇ, ਪਲੇਟਾਂ ਦੀ ਸਟਿਚਿੰਗ ਕਰਕੇ ਦੱਸਾਂਗੇ ਆਪਾਂ ਵੀ ਕਿਸ ਤਰੀਕੇ ਨਾਲ ਆਪਾਂ ਸਟਿਚਿੰਗ ਕਰਨੀ ਪਲੇਟਾਂ ਦੀ, ਜਿਹੜੀ ਕਿ ਆਪਣੇ ਸੂਟ ਵੀਅਰ ਕਰਨ ਤੋਂ ਬਾਅਦ ਤੇ ਆਪਣਾ ਜਿਹੜਾ ਸੂਟ ਆ ਵਧੀਆ ਪਰਫੈਕਟ ਆਵੇ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਆਪਾਂ ਪਲੇਟਾਂ ਦੇ ਨਿਸ਼ਾਨ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ। ਇਹ ਪਲੇਟ ਇਸ ਤਰੀਕੇ ਨਾਲ ਸਿੱਧੀ ਪਲੇਟ ਪਊਗੀ ਜੀ ਇਹ, ਠੀਕ ਹੈ ਜੀ। ਇਹ ਤੇ ਆਹ ਵਾਲੀ ਜਿਹੜੀ ਪਲੇਟ ਹੈਗੀ, ਇਹ ਵਾਲੀ ਕਮਰ ਵਾਲੀ ਪਲੇਟ ਹੈ ਆਪਣੀ ਤੇ ਇਹ ਵਾਲੀ ਮੋਢੇ ਵਾਲੀ ਪਲੇਟ ਹੈ ਆਪਣੀ, ਠੀਕ ਹੈ ਜੀ। ਹਾਂਜੀ, ਆਪਾਂ ਪਲੇਟ ਪਾਉਣੀ ਕਿਵੇਂ ਆ, ਤੇ ਕਈ ਮੇਰੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ, ਉਹਨਾਂ ਨੂੰ ਪਲੇਟਾਂ ਪਾਉਣ ਦਾ ਹਿਸਾਬ ਨਹੀਂ ਆਉਂਦਾ। ਤੇ ਆਪਾਂ ਕਰਨਾ ਇਸ ਤਰੀਕੇ ਨਾਲ ਕੱਪੜਾ ਚੱਕਾਂਗੇ, ਠੀਕ ਹੈ ਜੀ। ਆਪਣੀ ਸਿੱਧੀ ਪਲੇਟ ਹੈ ਇਸ ਤਰੀਕੇ ਨਾਲ, ਠੀਕ ਹੈ ਜੀ। ਤੇ ਪਲੇਟ ਆਪਣੀ ਹੈਗੀ ਹੈ ਜੀ 7 ਇੰਚ ਲੰਬੀ ਹੈ, ਦੇਖੋ 7 ਇੰਚ ਲੰਬੀ ਹੈ ਤੇ ਇਹਦਾ ਆਪਾਂ ਹਾਫ ਤੇ ਨਿਸ਼ਾਨ ਲਾ ਦੇਣਾ। 7 ਇੰਚ ਦਾ ਅੱਧ ਹੋ ਗਿਆ 3.5 ਇਸ ਤਰੀਕੇ ਨਾਲ, ਠੀਕ ਹੈ ਜੀ। ਇੱਥੋਂ ਆਪਾਂ ਕੱਪੜਾ ਅੱਧਾ ਇੰਚ ਲੈਣਾ, ਅੱਧੇ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਇੱਥੋਂ ਆਪਾਂ ਸਟਾਰਟਿੰਗ 'ਚ ਬਿਲਕੁਲ ਬਰੀਕ ਪਲੇਟ ਕਰਨੀ ਹੈ ਤੇ ਐਂਡ ਤੇ ਵੀ ਬਰੀਕ ਕਰਨੀ ਹੈ। ਇੱਥੋਂ ਆਪਾਂ ਅੱਧੇ ਇੰਚ ਦੀ ਪਲੇਟ ਕਰਨੀ ਹੈ, ਠੀਕ ਹੈ ਜੀ। ਸੈਂਟਰ 'ਚੋਂ ਆਪਾਂ ਲਾਉਣਾ ਕਿਵੇਂ ਨਿਸ਼ਾਨ, ਇਸ ਤਰੀਕੇ ਨਾਲ, ਇਸ ਤਰ੍ਹਾਂ, ਇਸ ਤਰੀਕੇ ਨਾਲ ਤੇ ਇੱਥੋਂ ਇਸ ਤਰੀਕੇ ਨਾਲ। ਤਰੀਕੇ ਨਾਲ ਆਪਾਂ ਡਬਲ ਕੱਪੜਾ ਕਰਕੇ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਪੈਨ ਨਾਲ ਤੁਹਾਨੂੰ ਹਿਸਾਬ ਆ ਜੂਗਾ ਇੱਥੋਂ ਪਲੇਟ ਆਪਾਂ ਕਿੰਨੀ ਚੌੜੀ ਰੱਖਣੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਮਸ਼ੀਨ ਨੂੰ ਖਾਲੀ ਚਲਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇਸ ਤਰੀਕੇ ਨਾਲ ਮਸ਼ੀਨ ਨੂੰ ਖਾਲੀ ਚਲਾ ਲੈਣਾ, ਠੀਕ ਹੈ ਜੀ। ਤੇ ਆਪਣੇ ਧਾਗੇ ਜਿਹੜੇ ਹੈਗੇ ਆ, ਫਿਰਕੀ ਵਾਲਾ ਧਾਗਾ ਤੇ ਆਹ ਵਾਲਾ ਧਾਗਾ ਆਪਣਾ ਇਸ ਤਰੀਕੇ ਨਾਲ ਇੱਕ ਦੂਜੇ ਦੇ ਵਲੇਵੇਂ ਚੜ੍ਹ ਜਾਣਗੇ, ਜਿਹਦੇ ਨਾਲ ਕਿ ਆਪਣੀ ਪਲੇਟ ਨਹੀਂ ਉਧੜਦੀ ਇੱਥੋਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਰੱਖਾਂਗੇ, ਜਿੱਥੇ ਆਪਾਂ ਪਲੇਟ ਸਟਾਰਟਿੰਗ ਕਰਨੀ ਹੈ ਉੱਥੋਂ ਬਿਲਕੁਲ ਬਰੀਕ ਪਲੇਟ ਪਾਉਣੀ ਆਪਾਂ ਤੇ ਪਲੇਟ ਦੇ ਥੱਲੇ ਕਾਟਨ ਦਾ ਇਸ ਤਰੀਕੇ ਨਾਲ ਕੱਪੜਾ ਲਾ ਦਾਂਗੇ ਆਪਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤੋਂ ਜਿਹੜੇ ਆਪਾਂ ਨਿਸ਼ਾਨ ਲਾਏ ਆ ਉਹਦੇ ਉੱਪਰ ਉੱਪਰ ਪਲੇਟ ਪਾਵਾਂਗੇ। ਤੇ ਐਂਡ ਤੇ ਵੀ ਆਪਾਂ ਇਸ ਤਰੀਕੇ ਨਾਲ ਖਾਲੀ ਮਸ਼ੀਨ ਚਲਾਉਣੀ ਆ, ਠੀਕ ਹੈ ਜੀ, ਜਿਹਦੇ ਨਾਲ ਕਿ ਆਪਣੀ ਇੱਥੋਂ ਪਲੇਟ ਨਹੀਂ ਉਧੜਦੀ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਸਿੱਧੇ ਪਾਸੇ ਕਰਾਂਗੇ। ਦੇਖੋ ਜੀ, ਆਪਣੀ ਪਲੇਟ ਕਿੰਨੀ ਸੋਹਣੀ ਪਈ ਹੈ, ਇੱਥੇ ਆਪਣੇ ਕੋਈ ਵੀ ਝੁੰਗ ਨਹੀਂ ਪੈਂਦਾਗਾ, ਠੀਕ ਹੈ ਜੀ। ਤੇ ਇੱਥੇ ਵੀ ਨਹੀਂ ਪੈਂਦਾ। ਤੇ ਇਸ ਤੋਂ ਬਾਅਦ ਦੇਖੋ ਪੁੱਠੇ ਵਾਲੀ ਸਾਈਡ ਵੀ ਆਪਾਂ ਬਿਲਕੁਲ ਬਰੀਕ ਸਟਾਰਟਿੰਗ ਕੀਤੀ ਹੈ ਪਲੇਟ, ਠੀਕ ਹੈ ਜੀ। ਤੇ ਇੱਥੇ ਆਪਾਂ ਅੱਧੇ ਇੰਚ ਦਾ ਗੈਪ ਰੱਖਿਆ ਤੇ ਇੱਥੇ ਵੀ ਬਿਲਕੁਲ ਬਰੀਕ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਦੂਜੀ ਵੀ ਸਿੱਧੀ ਪਲੇਟ ਆਪਾਂ ਇਸ ਤਰੀਕੇ ਨਾਲ ਹੀ ਪਾਵਾਂਗੇ, ਇਸ ਤਰੀਕੇ ਨਾਲ ਕੱਪੜੇ ਨੂੰ ਚੱਕਾਂਗੇ ਠੀਕ ਹੈ ਜੀ। ਤੇ ਪਲੇਟ ਦਾ ਆਪਾਂ ਹਾਫ ਕਰਾਂਗੇ ਇਸ ਤਰੀਕੇ ਨਾਲ ਤੇ ਅੱਧੇ ਇੰਚ ਦਾ ਨਿਸ਼ਾਨ ਲਾਵਾਂਗੇ ਤੇ ਇੱਥੋਂ ਬਿਲਕੁਲ ਬਰੀਕ ਪਲੇਟ ਇਸ ਤਰੀਕੇ ਨਾਲ ਪਾਵਾਂਗੇ ਤੇ ਇੱਥੋਂ ਵੀ ਇਸ ਤਰੀਕੇ ਨਾਲ। ਠੀਕ ਹੈ ਜੀ। ਠੀਕ ਹੈ, ਦੂਜੀ ਪਲੇਟ ਪਾਵਾਂਗੇ ਆਪਾਂ। ਪਹਿਲਾਂ ਮਸ਼ੀਨ ਖਾਲੀ ਚਲਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਬਿਲਕੁਲ ਬਰੀਕ ਪਲੇਟ ਸਟਾਰਟਿੰਗ ਕਰਨੀ ਹੈ ਆਪਾਂ ਪਾਉਣੀ ਤੇ ਥੱਲੇ ਆਪਾਂ ਕੱਪੜਾ ਰੱਖਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਦੂਸਰੀ ਪਲੇਟ ਹੀ ਆਪਣੀ ਪੈ ਗਈ ਹੈ, ਦੇਖ ਸਕਦੇ ਹੋ ਤੁਸੀਂ। ਹਾਂਜੀ, ਸਿੱਧੀਆਂ ਪਲੇਟਾਂ ਪੈ ਗਈਆਂ ਆਪਣੀਆਂ। ਇਸ ਤੋਂ ਬਾਅਦ ਆਪਾਂ ਮੋਢੇ ਵਾਲੀ ਪਲੇਟ ਪਾਉਣੀ ਆ ਤੇ ਉਹ ਪਲੇਟ ਆਪਾਂ ਕਿਸ ਤਰੀਕੇ ਨਾਲ ਪਾਉਣੀ ਹੈ, ਦੇਖੋ ਇੱਥੋਂ ਆਪਾਂ ਇਸ ਤਰੀਕੇ ਨਾਲ ਕੱਪੜਾ ਚੱਕਾਂਗੇ ਜਿੱਥੇ ਆਪਣੇ ਨਿਸ਼ਾਨ ਲੱਗੇ ਹੋਏ ਆ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤਰੀਕੇ ਨਾਲ ਇਹ ਵਾਲੀ ਪਲੇਟ ਆਪਾਂ ਸਟਾਰਟਿੰਗ 'ਚੋਂ ਬਿਲਕੁਲ ਬਰੀਕ ਰੱਖਣੀ ਆ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਥੋਂ ਆਪਾਂ ਅੱਧੇ ਇੰਚ ਦੀ ਪਲੇਟ ਚੌੜੀ ਰੱਖਣੀ ਆ ਤੇ ਇਸ ਤਰ੍ਹਾਂ ਆਪਾਂ ਤਿਰਛੀ ਸਿਲਾਈ ਲਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ। ਇੱਥੋਂ ਬਿਲਕੁਲ ਪਲੇਟ ਤੋਂ ਸਟਾਰਟਿੰਗ ਤੋਂ ਬਰੀਕ ਹੋਊਗੀ, ਇੱਥੇ ਆਪਾਂ ਅੱਧੇ ਇੰਚ ਤੇ ਲੈ ਜਾਵਾਂਗੇ ਪਲੇਟ ਇਸ ਤਰੀਕੇ ਨਾਲ। ਮਸ਼ੀਨ ਨੂੰ ਖਾਲੀ ਚਲਾਉਣਾ ਜ਼ਰੂਰ। ਦੇਖੋ ਜੀ, ਆਪਣੀ ਮੋਢੇ ਵਾਲੀ ਪਲੇਟ ਆਪਾਂ ਕਿਵੇਂ ਪਾਈ ਹੈ। ਇੱਥੋਂ ਬਿਲਕੁਲ ਬਰੀਕ ਰੱਖੀ ਆਪਾਂ ਸਿਲਾਈ ਤੇ ਅੱਗੇ ਤੋਂ ਆਪਾਂ ਥੋੜ੍ਹੇ ਥੋੜ੍ਹੇ ਚੌੜੀ ਕਰਦੀ ਅੱਧੇ ਇੰਚ ਤੇ ਲੈ ਜਾਵਾਂਗੇ ਇਹਨੂੰ ਆਪਾਂ। ਠੀਕ ਹੈ ਜੀ। ਤੇ ਇਹ ਆਪਣਾ ਆ ਗਿਆ ਸਿੱਧੇ ਵਾਲਾ ਪਾਸਾ। ਦੇਖੋ ਇੱਥੇ ਆਪਣੇ ਕੋਈ ਵੀ ਝੁੰਗ ਨਹੀਂ ਪੈਂਦਾ ਪਲੇਟ 'ਚ, ਬਹੁਤ ਸੋਹਣੀ ਪਲੇਟ ਪਈ ਇੱਥੇ ਵੀ ਆਪਣੀ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਪਾਵਾਂਗੇ ਕਮਰ ਵਾਲੀ ਪਲੇਟ। ਇਹਨੂੰ ਆਪਾਂ ਇਸ ਤਰੀਕੇ ਨਾਲ ਇੱਥੋਂ ਕੱਪੜਾ ਚੱਕਾਂਗੇ ਤੇ ਜਿੱਥੇ ਆਪਣਾ ਨਿਸ਼ਾਨ ਆ ਉੱਥੇ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ। ਤੇ ਇਹ ਵੀ ਸਟਾਰਟਿੰਗ ਬਿਲਕੁਲ ਬਰੀਕ ਕਰਨੀ ਹੈ ਆਪਾਂ, ਅੱਗੇ ਤੋਂ ਬਿਲਕੁਲ ਬਰੀਕ ਹੈ ਤੇ ਇੱਥੇ ਆਪਾਂ ਅੱਧੇ ਇੰਚ ਤੇ ਲੈ ਜਾਵਾਂਗੇ ਐਂਡ ਤੇ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਸਿੱਧੀ ਵਾਲੀ ਸਾਈਡ ਦੇਖੋ ਆਪਣੇ, ਦੇਖੋ ਜੀ ਕਿੰਨੀ ਸੋਹਣੀ ਪਲੇਟ ਪਈ ਆ ਆਪਣੀ, ਕੋਈ ਵੀ ਕਿਸੇ ਪਾਸੇ ਕੋਈ ਝੁੰਗ ਨਹੀਂ ਪੈਂਦਾ, ਬਹੁਤ ਸੋਹਣੀ ਪਲੇਟ ਪਈ ਆ। ਇਸ ਤੋਂ ਬਾਅਦ ਦੂਜੀ ਸਾਈਡ ਤੇ ਵੀ ਮੋਢੇ ਦੀ ਪਲੇਟ ਆਪਾਂ ਇਸ ਤਰੀਕੇ ਨਾਲ ਪਾਵਾਂਗੇ, ਇਸ ਤਰੀਕੇ ਨਾਲ ਕੱਪੜਾ ਚੱਕਾਂਗੇ ਇੱਥੋਂ। ਤੇ ਤੁਸੀਂ ਖਾਲੀ ਮਸ਼ੀਨ ਜ਼ਰੂਰ ਚਲਾਉਣੀ ਹੈ ਜੀ, ਧਾਗਾ ਵਿੱਚ ਪਾ ਕੇ ਇਸ ਤਰੀਕੇ ਨਾਲ।
ਸਟਾਰਟਿੰਗ ਬਿਲਕੁਲ ਬਰੀਕ ਤੇ ਇੱਥੇ ਆਪਾਂ ਅੱਧੇ ਇੰਚ ਤੇ ਲੈ ਜਾਵਾਂਗੇ ਸਿਲਾਈ। ਇਸ ਤੋਂ ਬਾਅਦ ਖਾਲੀ ਮਸ਼ੀਨ ਚਲਾਵਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਕਮਰ ਵਾਲੀ ਪਲੇਟ ਪਾਵਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਸਟਾਰਟਿੰਗ ਬਿਲਕੁਲ ਬਰੀਕ ਤੇ ਐਂਡ ਤੇ ਅੱਧੇ ਇੰਚ ਦੀ ਲੈ ਜਾਵਾਂਗੇ ਇਹ ਆਪਾਂ। ਠੀਕ ਹੈ ਜੀ, ਫਰੰਟ ਵਾਲੀ ਸਾਈਡ ਆਪਣੀ ਸਾਰੀਆਂ ਪਲੇਟਾਂ ਪੈ ਗਈਆਂ ਇਸ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਕਿਤੇ ਵੀ ਪਲੇਟ ਤੇ ਆਪਣੇ ਕੋਈ ਵੀ ਝੁੰਗ ਨਹੀਂ ਪੈਂਦਾ, ਬਹੁਤ ਸੋਹਣੀਆਂ ਪਲੇਟਾਂ ਪਈਆਂ। ਅਗਰ ਤੁਸੀਂ ਵੀ ਇਸ ਤਰੀਕੇ ਨਾਲ ਪਲੇਟਾਂ ਪਾਉਣੀਆਂ ਚਾਹੁੰਦੇ ਹੋ ਆਪਣੇ ਸੂਟ ਤੇ, ਜਿਹੜੀ ਸਟਾਰਟਿੰਗ ਤੁਸੀਂ ਬਿਲਕੁਲ ਬਰੀਕ ਰੱਖਣੀ ਆ। ਠੀਕ ਹੈ ਜੀ, ਧਾਗਾ ਇਸ ਤਰੀਕੇ ਨਾਲ ਰੱਖਣਾ ਤੁਸੀਂ, ਜਿਹੜਾ ਕਿ ਪਲੇਟ ਆਪਣੀ ਅੱਗੇ ਤੋਂ ਉਧੜੇ ਨਾ। ਤੇ ਦੇਖੋ, ਮੇਰੀਆਂ ਸਾਰੀਆਂ ਪਲੇਟਾਂ ਦੀ ਸਟਾਰਟਿੰਗ ਬਿਲਕੁਲ ਬਰੀਕ ਤੇ ਕੀਤੀ ਹੋਈ ਹੈ ਤੇ ਆਹ ਵਾਲੀ ਸਿੱਧੀ ਪਲੇਟ ਜਿਹੜੀ ਆਪਾਂ ਸੈਂਟਰ ਤੋਂ ਅੱਧੇ ਇੰਚ ਚੌੜੀ ਕੀਤੀ ਹੈ ਤੇ ਐਂਡ ਤੇ ਬਿਲਕੁਲ ਬਰੀਕ ਹੈ। ਠੀਕ ਹੈ ਜੀ, ਤੁਹਾਡੀਆਂ ਪਲੇਟਾਂ ਤਾਂ ਹੀ ਸੋਹਣੀਆਂ ਆਉਣਗੀਆਂ ਜੇ ਤੁਸੀਂ ਸਟਾਰਟਿੰਗ ਬਰੀਕ ਕਰੋਗੇ ਤੇ ਆਪਣਾ ਧਾਗਾ ਇਸ ਤਰੀਕੇ ਨਾਲ ਮਲ ਕੇ ਰੱਖੋਗੇ। ਠੀਕ ਹੈ ਜੀ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ ਕੋਈ ਨਵੀਂ ਜਾਣਕਾਰੀ ਲੈ ਕੇ। ਬਾਏ ਬਾਏ, ਰੱਬ ਰਾਖਾ।